ਜੇ ਕਲੋਜ਼ ਕਰਕੇ ਦਿਖਾ ਦਿਓ ਤੇ ਸਾਰੇ ਅਰਥ ਕੱਢ ਲਓ ਕੀ ਨੇ ਇਹ ਜੀ ਮੈਂ 10 ਦਿਨ ਇਹਦੇ ਵਿੱਚ ਕੀ ਆ ਇਹਦੇ ਵਿੱਚ ਬੱਚੇ ਨੂੰ ਉਮਰ ਤੋਂ ਪਹਿਲਾਂ ਉਹਨੂੰ ਵੱਡਾ ਕਰਨਾ ਜੀ ਇੱਕ ਤਾਂ ਇਹ ਮੈਡੀਸਨ ਦਾ ਵਿੱਚ ਉਹਦੇ ਵਿੱਚ ਪਾਇਆ ਜਾਂਦਾ ਸਾਲਟ ਦੂਜਾ ਜਿਵੇਂ ਸਾਡੀਆਂ ਕੋਈ ਧੀਆਂ ਭੈਣਾਂ ਨੂੰ ਕੋਈ ਨੁਕਸਬਾ ਹੈਨਾ ਕਮਜ਼ੋਰੀ ਹੈ ਕਿਸੇ ਪੱਖੋਂ ਸਰੀਰਕ ਪੱਖੋਂ ਉਹਦੇ ਲਈ ਕਮਜ਼ੋਰੀ ਦੂਰ ਕਰਨੀ ਤੇ ਉਹਨਾਂ ਨੂੰ ਮਤਲਬ ਸਰੀਰਕ ਸੰਬੰਧ ਬਣਾਉਣ ਲਈ ਤਿਆਰ ਕਰਨ ਤੇਜਿਤ ਕਰਨਾ ਉਹ ਦਵਾਈ ਦਾ ਸਾਲਟ ਹੈ ਦੇ ਵਿੱਚ ਉਹ ਦਵਾਈ ਇੱਕ ਨਹੀਂ ਦੋ ਨਹੀਂ ਸ਼ੀਸ਼ੀਆਂ ਉੱਤੇ ਹਜ਼ਾਰਾਂ ਸ਼ੀਸ਼ੀਆਂ ਦੀ ਵੀਡੀਓ ਬਣਾ ਕੇ ਸੁਖਦੇਵ ਸਿੰਘ ਲੈ ਗਿਆ ਦਵਾਈ ਕੋਲੇ ਲੈ ਗਿਆ ਨੇ ਇਹ ਡੇਰੇ ਚ ਪਈ ਸੀ ਇਹ ਡੇਰੇ ਚ ਪਈ ਸੀ ਤੇ ਦਵਾਈਆਂ ਦਾ ਅਰਥ ਦੇਖੋ ਨਿਕਲਦੇ ਕੀ ਆ ਫਿਰ ਐਵੇਂ ਤਾਂ ਨਹੀਂ ਪੱਟਦੇ ਅਸੀਂ ਸਾਨੂੰ ਹੁਣ ਇਲਾਕੇ ਵਾਲੇ ਕਹਿੰਣ ਲੱਗ ਜਾਂਦੇ ਆ ਜੀ ਇਹ ਵੀ ਅਸੀਂ ਖੁੱਲਾ ਚੈਲੰਜ ਕਰਦੇ ਆ ਇਹ ਗੁਰੂ ਸਾਹਿਬ ਦੀ ਦਿੱਤੀ ਹੋਈ ਵਰਕਸ਼ਾ ਦਿਮਾਲੇ ਐਵੇਂ ਨਹੀਂ ਬੰਨੀ ਫਿਰਦੇ ਜੀ ਬੈਗ ਜਾਣਗੇ ਇਹ ਬਕਾਊ ਮਾਲ ਆ ਜੇ ਜੋਰ ਤੋਂ ਸਾਡੇ ਨਾਲ ਖੜੋ ਆ ਕੇ ਪਤਾ ਲੱਗੇ ਵੀ ਕਿੱਥੇ ਕਿੱਥੇ ਜਾਣਾ ਪੈਣਾ ਜੇ ਲੱਤਾਂ ਭਾਰ ਚਲਦੀਆਂ ਨਾਲ ਆ ਕੇ ਖੜੋ ਇੱਥੇ ਇਹ ਇੱਕ ਵਾਰੀ ਜਾਨਵਰ ਲੈਣਾ ਬਾਰ ਬਾਰ ਨਹੀਂ ਲੈਣਾ ਮੈਂ ਔਨ ਕੈਮਰਾ ਕਹਿਣਾ